ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਇਹ ਚੰਗਾਲ ਵਾਲੇ ਗੱਭਰੂ ਕਹਿੰਦੇ ਪਹੁੰਚੇ ਹੋਏ ਨੇ ਸਾਰੇ। ਗੇਮਾਂ ਚੱਲ ਰਹੀਆਂ ਨੇ ਬਜ਼ੁਰਗਾਂ ਦੀਆਂ Mastuana sahib. ਚੈੱਕ ਕਰ ਸਕਦੇ ਹੋ ਤੁਸੀਂ ਸਾਡੀ ਸਕਰੀਨ ਤੇ। ਖੱਦਾ ਪੈ ਰਿਹਾ, ਕਹਿੰਦੇ ਫਾਈਨਲ ਆ। ਗਿੱਲ ਵੀ ਬਜ਼ੁਰਗਾਂ ਜੀ ਆ ਗਿਆ, ਧੌਲੇ ਆਏ ਪਏ ਨੇ ਆ ਦੇਖੋ। ਹਾਂ, ਜੋ ਇੰਨਾ ਮੁੰਡੇ ਤੇ ਜੋਸ਼ ਇੰਨਾ ਦਿਖਿਆ, ਦਸਤਾਰਾਂ ਲਾ ਕੇ ਉਹਦੀ ਪਾਰਟੀ ਜਾ ਕੇ ਕਹਿੰਦੇ ਜਾਣਾ ਹੀ ਜਾਣਾ ਗੇਮਾਂ ਦੇਖਣ। ਉਹ ਸਾਹਮਣੇ ਸਟਾਰਟ ਹੋਣਾ, ਦੇਖਿਓ ਤੁਹਾਨੂੰ ਦਿਖਾਉਣੇ ਆਗੇ। ਹੁਣ ਇਹ ਨਹੀਂ ਪਤਾ ਕਿੰਨੀ ਉਮਰ ਵਾਲੇ ਨੇ, ਤੀਹ ਪਲੱਸ ਵਾਲੇ ਨੇ। ਜਦੋਂ ਲਵੇ ਆਏ ਤੋਂ ਕਲਿੱਪ ਫੇਰ ਪਾ ਦਾਂਗੇ। ਲਓ ਜੀ, ਦੋ ਸੌ ਮੀਟਰ ਦੀ ਰੇਸ। ਲਓ, ਇਹ ਤਾਂ ਬਾਈ ਲੈ ਗਿਆ।
ਚੱਲ ਨਰਿੰਦਰ, ਚੱਲ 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 ਚੱਲ, ਸ਼ਾਬਾਸ਼।
ਲਓ ਜੀ, ਪੰਤਾਲੀ ਪਲੱਸ ਵਾਲੇ ਨੇ ਬਾਈ, ਮੈਨੂੰ ਲੱਗਦਾ ਇਹ ਪੰਤਾਲੀ ਪਲੱਸ ਵਾਲਿਆਂ ਦੀ ਰੇਸ ਸੀ ਇਹ।
ਮੈਂ ਜੋ ਦੇਖਦਾ
ਦਰਸ਼ਕ ਹੁੰਮ ਹੁਮਾ ਕੇ ਪਹੁੰਚੇ ਨੇ ਬਹੁਤ ਦੂਰੋਂ ਦੂਰੋਂ, ਸੋਹੀਆਂ ਤੋਂ, ਕੁੰਦਰਾਂ ਤੋਂ। ਧੰਨਵਾਦ ਕਰਦੇ ਅਸੀਂ ਬਾਈਆਂ ਦਾ। ਆਹ ਤਾਂ ਚੰਗਾਲ ਦੀ ਲਗਾਉੜ ਆ ਸਾਡੀ। ਲਓ ਜੀ, ਕਹਿੰਦੇ ਸ਼ੁਰੂ ਹੋ ਗਈਆਂ ਰੇਸਾਂ ਉਧਰ।
ਵੱਜੇ ਹੀ ਨਹੀਂ ਓਏ।
ਆਏ ਹਾਏ, ਉਹ ਬਾਈ ਜਿਹੜਾ ਭੜਕੀਲੀ ਜੀ ਜਿਹਦੇ ਵਾਲਾ ਹਨਾ, ਉਹ ਜਿੱਤੂਗਾ। ਆਹ ਬਾਈ ਆਊਗਾ, ਇਹ ਦੋਨਾਂ 'ਚ ਹੀ ਆ ਰੇਸ। ਮੁੰਡਿਓ ਤਾੜੀਆਂ ਲਾਓ ਤਾੜੀਆਂ। ਲਓ ਜੀ, ਪਚਵੰਜਾ ਪਲੱਸ ਵਾਲੀਆਂ ਚੱਲਣ ਲੱਗੀਆਂ ਨੇ ਕਹਿੰਦੇ ਰੇਸਾਂ ਹੁਣ। ਦਿਖਾਉਣੇ ਆ ਤੁਹਾਨੂੰ। ਬਾਬੇ ਨਹੀਂ ਕਹਿ ਸਕਦੇ ਤੁਸੀਂ, ਕਹਿੰਦੇ ਗੱਭਰੂ ਹੀ ਕਹਿ ਸਕਦੇ ਇਹਨਾਂ ਨੂੰ। ਚੱਲ ਪਏ, ਚਲੋ ਜੀ, ਹੋ ਗਈ ਸ਼ੁਰੂ ਰੇਸ ਪਚਵੰਜਾ ਪਲੱਸ। ਬਾਈ ਸਾਈਡ ਤੇ ਹੋ ਜਾ, ਦੀਂਹਦਾ ਨਹੀਂ ਕਿਸੇ ਨੂੰ। ਨਹੀਂ, ਹਾਂ ਜੀ, ਚਲੋ ਪਚਵੰਜਾ ਪਲੱਸ। ਉਹ ਬਚਤ ਰਹਿ ਗਈ ਬਾਬਾ ਜੀ।
ਕਲੈਪਿੰਗ, ਤਾੜੀਆਂ ਲਾਓ ਮੁੰਡਿਓ, ਹੌਸਲਾ ਅਫਜ਼ਾਈ ਕਰਦੇ ਹੋਏ। ਲਓ ਜੀ, ਸੱਠ ਪਲੱਸ ਵਾਲਿਆਂ ਦੀ ਰੇਸ ਚੱਲ ਪਈ ਕਹਿੰਦੇ ਗੱਭਰੂਆਂ ਦੀ। ਆ ਗਏ ਕਹਿੰਦੇ, ਆ ਗਏ, ਆ ਗਏ, ਆ ਗਏ, ਆ ਗਏ ਮੁੰਡਿਓ। ਹੂੰ ਸਰਦਾਰ ਜੀ ਪਹਿਲੇ ਨੰਬਰ ਤੇ, ਸੱਠ ਪਲੱਸ। ਲਓ ਜੀ, ਸੱਤਰ ਪਲੱਸ ਵਾਲੇ ਨੇ ਕਹਿੰਦੇ ਬਾਬੇ। ਪੰਜ ਐਥਲੀਟ ਨੇ, ਦੇਖਦੇ ਆ। ਉਹ ਫਰੰਟ ਵਾਲਾ ਬਾਈ ਪੂਰਾ ਬਾਬਾ ਤੇਜ਼ ਆ, ਪਹਿਲੇ ਤੇ ਤਾਂ ਇਹੀ ਆਉਣਗੇ। ਚੱਲ ਛੋਟਿਆ, ਛੋਟਾ ਕਹਿੰਦੇ ਬਾਬੇ ਦਾ ਨਾਂ। ਹੌਸਲਾ ਅਫਜ਼ਾਈ ਹੋ ਰਹੀ ਆ ਵੀ ਚੱਲ ਛੋਟਿਆ। ਛੋਟਾ ਮੇਰਾ ਦਾਦਾ ਵੀ ਹੈ ਜੀ। ਚੱਕੋ ਜੀ, ਇਹ ਕੰਮ ਲਵੀ ਆ ਕਹਿੰਦੇ, ਲਵੀ ਆ ਇਹ ਇਹ ਲਓ ਜੀ, ਲਓ ਜੀ, ਪਚੱਤਰ ਪਲੱਸ ਦੀ ਰੇਸ ਆ ਹੁਣ। ਕਿੱਥੇ ਆ ਗਏ ਬਾਬਾ? ਉਹ ਆ ਗਏ, ਆ ਗਏ, ਆ ਗਏ। ਉਹ ਮੈਂ ਤਾਂ ਬਹੁਤ ਟਾਈਮ ਪਹਿਲਾਂ ਭੱਜ ਕੇ ਹਟ ਗਿਆ ਮੁੰਡਿਓ। ਲਓ ਜੀ, ਪਚੱਤਰ ਪਲੱਸ। ਹੂੰ ਆ ਗਏ ਜੀ, ਆ ਗਏ। ਲਓ, ਪਹਿਲੇ ਤੇ ਆ ਗਿਆ ਬਾਈ ਬਾਬਾ।
ਹੈਲੋ, ਪੰਦਰਾਂ ਸੌ metre all age group starting point ਤੇ ਆ ਜਾਓ ਬਈ। ਆਫੀਸ਼ੀਅਲਸ ਐਂਡ ਐਥਲੀਟ, ਪੰਦਰਾਂ ਸੌ ਮੀਟਰ
ਪਚੱਤਰ ਪਲੱਸ ਗੱਭਰੂ ਕਹਿੰਦੇ ਪੂਰੇ।
last and final call, starting point ਤੇ ਆ ਜਾਓ।
ਹਾਂ, ਚੱਲੀਏ ਫਿਰ।
ਦੋ ਸੌ ਮੀਟਰ ਲਾ।
ਅੱਸੀ ਪਲੱਸ ਵਾਲਿਆਂ ਦੀ ਹੈ ਰੇਸ ਹੁਣ ਕਹਿੰਦੇ।
Surinder Kumar eighty plus first prize in ਦਸ ਹਜ਼ਾਰ ਮੀਟਰ।
ਤਿੰਨ ਚਾਰ, ਚਾਰ ਐਥਲੀਟ ਨੇ ਆ। ਬਾਬਾ ਲੱਗਦਾ ਨਹੀਂ ਹੈਗਾ ਵੀ ਅੱਸੀ ਵਾਲਾ ਹੋਊ ਹਨਾ, ਪੂਰਾ ਵਧੀਆ ਭੱਜੇ ਆਉਂਦੇ ਨੇਗੇ।
ਪੈਂਤਾਲੀ ਪਲੱਸ
ਲਓ ਜੀ, ਅੱਸੀ ਪਲੱਸ ਵਾਲੇ ਨੇ, ਅੱਸੀ ਪਲੱਸ
ਕਰਮਵੀਰ ਸਿੰਘ ਦਸ ਹਜ਼ਾਰ ਮੀਟਰ। ਇਸ ਤੋਂ ਬਾਅਦ ਪੰਤਾਲੀ ਪਲੱਸ ਦੋ ਸੌ ਮੀਟਰ ਜਸ਼ਨਵੀਰ ਸਿੰਘ,
ਪਹਿਲੇ ਨੰਬਰ ਤੇ,
ਯਾਦਵਿੰਦਰ ਸਿੰਘ ਐਂਡ ਪੰਕਜ ਕੁਮਾਰ।
ਅੱਸੀ ਪਲੱਸ ਵਾਲੇ। ਇਹ ਤੋਂ ਬਾਅਦ ਨੱਬੇ ਵਾਲੇ ਨੇ।
ਇਸ ਤੋਂ ਬਾਅਦ ਪੰਤਾਲੀ plus Jashanveer Singh. Please victory stand ਤੇ ਰਿਪੋਰਟ ਕਰੋ ਜੀ ਜਸ਼ਨਵੀਰ ਸਿੰਘ।
ਹੈਲੋ ਬੇਟਾ, ਦੋ ਮਿੰਟ ਮਾਈਕ ਬੰਦ ਕਰਿਓ, ਦੋ ਮਿੰਟ ਲਈ ਬਸ। ਫਿਟਨੈਸ ਚਾਰਜ ਹਰਪ੍ਰਸਾਦ ਹਰਪ੍ਰੀਤ,
ਚਲੋ ਚਲੋ, ਕਲੈਪਿੰਗ ਕਰੋ ਬਾਈ, ਤਾੜੀਆਂ ਲਾਓ, ਤਾੜੀਆਂ।
ਪੈਂਤੀ ਪਲੱਸ ਲੇਨ ਨੰਬਰ ਦੋ।
Good good.
ਲੈ ਇਹ ਬਾਬਾ ਦਿਲ ਜਿੱਤ ਗਿਆ ਕਹਿੰਦੇ, ਪੋਜੀਸ਼ਨ ਚਾਹੇ ਨਹੀਂ ਆਈ। ਵਾਹ, ਤਰਵਾ ਚੈੱਕ ਕਰੋ ਕਹਿੰਦੇ ਮਿਲਖਾ ਸਿੰਘ ਵੀ ਫੇਲ ਕਰਤਾ ਕਹਿੰਦੇ ਚੋਬਰ ਨੇ। ਬੱਲੇ ਬੱਲੇ ਬੱਲੇ, ਪੰਤਾਲੀ ਪਲੱਸ ਹੈ ਮੇਰਾ ਖਿਆਲ ਬਾਈ। ਨਾ ਪੰਤਾਲੀ ਪਲੱਸ ਤਾਂ ਨਹੀਂ ਹੋਣਾ। ਬੱਲੇ ਖਿੱਚ ਕੇ ਆਇਆ ਪੂਰਾ। ਲਓ ਜੀ ਕਹਿੰਦੇ ਹੁਣ ਪੰਦਰਾਂ ਸੌ ਮੀਟਰ ਸ਼ੁਰੂ ਹੋਣ ਵਾਲੀ ਆ। ਪੈਂਤੀ ਪੰਤਾਲੀ ਪਲੱਸ ਨੇਗੇ ਤੇ ਚਾਰ ਗੇੜੇ ਲੱਗਣਗੇ, ਚੌਥਾ ਗੇੜਾ ਅੱਧਾ ਲੱਗੂਗਾ।
ਨਿਰਮਲ ਸਿੰਘ ਸੱਠ ਪਲੱਸ ਦੋ ਸੌ ਮੀਟਰ, ਪਲੀਜ਼ ਸਟੇਜ ਕੋਲ ਪਹੁੰਚ।
ਪੰਦਰਾਂ ਸੌ ਮੀਟਰ ਚੱਲ ਪਈ ਕਹਿੰਦੇ। ਮਿਕਸ ਆ ਗਈ, ਮਿਕਸ ਆ ਸਾਰਿਆਂ ਦੀ ਮੈਨੂੰ ਲੱਗਦਾ। ਉਹ ਵਾਹਵਾ ਫਰਕ ਪਾ ਗਿਆ ਬਾਈ, ਪਹਿਲੇ ਤੇ ਆ ਰਿਹਾ ਰੈੱਡ ਵਾਲਾ। ਅੱਛਾ ਇੱਧਰ ਚੈੱਕ ਕਰੋ, ਉਹ ਰੈੱਡ ਵਾਲੀ ਪਹਿਲੇ ਤੇ ਜਾਓ। ਲਓ ਜੀ ਲਾਸਟ ਰਾਊਂਡ ਆ, ਰੈੱਡ ਟੀ-ਸ਼ਰਟ ਵਾਲਾ ਬਾਈ ਦੂਜੇ ਤੇ ਆ, ਸਰਦਾਰ ਮੁੰਡਾ ਪਹਿਲੇ ਤੇ ਆ, ਨੀਲੀ ਵਾਲਾ ਆ ਰਿਹਾ, ਲੈ ਖਿੱਚ ਗਿਆ, ਪਹਿਲੇ ਤੇ ਆ ਗਿਆ ਬਾਈ ਕਹਿੰਦੇ। ਬੱਲੇ ਪਹਿਲੇ ਤੇ ਆ ਗਿਆ ਬਾਈ, ਦੂਜੇ ਤੇ ਰੈੱਡ ਵਾਲਾ ਬਾਈ ਆ, ਉਹ ਉਹ ਵੀ ਤੀਜੇ ਤੇ, ਤੀਜੇ ਤੇ ਰੈੱਡ ਵਾਲਾ। ਵਾਹ ਚੱਕ ਲਿਆ ਬਾਬਾ।
ਉਹ ਪਹਿਲੀ ਸਦਮੇ ਜੇ ਕਿਤੇ ਹੋਰ ਕਰ।
ਸਭ ਤੋਂ ਆਇਆ ਸਭ ਤੋਂ ਬਾਬਾ ਐਂਡ ਤੇ ਆ, ਪਰ ਨਜ਼ਾਰਾ ਲਿਆ ਤਾਂ ਕਹਿੰਦੇ ਚੋਬਰ ਨੇ। ਆਹ ਆ ਗਿਆ, ਆ ਵੀ ਆ ਗਿਆ ਯੂਟਿਊਬਰ ਆ ਗਿਆ ਇੱਕ ਹੋਰ। ਹਾਂਜੀ ਪੀਤਾ ਜੀ ਕੀ ਹਾਲ ਨੇ? ਲਓ ਜੀ ਕਹਿੰਦੇ ਗੱਭਰੂ ਚੱਲੇ ਪਿੰਡਾਂ ਨੂੰ। ਐਥਲੈਟਿਕ ਮੀਟ ਸਮਾਪਤ ਹੋ ਚੁੱਕੀ ਆ ਤੇ ਪਿੰਡ ਚੱਲਦੇ ਆ। ਅੱਜ ਬਲੌਗ ਆਊਗਾ ਧਾਕੜ। ਲਓ ਜੀ ਐਥਲੈਟਿਕ ਮੀਟ ਕਹਿੰਦੇ ਐਂਡ ਹੋ ਚੁੱਕਿਆ, ਸਮਾਪਤੀ ਵੱਲ ਵੱਧ ਗਈ। ਕੱਲ ਦੀ ਕਰਤੀ ਛੁੱਟੀ ਕਾਲਜ ਨੂੰ, ਕਹਿੰਦੇ ਬੱਚੇ ਸਵਾਦ ਲੈਣਗੇ ਕੱਲ੍ਹ ਨੂੰ, ਆਨੰਦ ਮਾਣਨਗੇ। ਥਕਾਵਟ ਹੋ ਗਈ ਜ਼ਿਆਦੇ ਹਨਾ। ਚੱਲਦੇ ਹੁਣ ਆਪਾਂ ਵੀ ਘਰਾਂ ਨੂੰ।